ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਜ ਆ ਗਿਆ ਜੀ ਭਾਗਾਂ ਵਾਲੀ ਦਾ ਦਿਨ। ਗੱਡੀ ਜਾ ਰਹੀ ਹੈ ਆਪਣੀ ਤਿਆਰ ਹੋਣ। ਸਾਰਾ ਕੰਮ ਕਰਾਵਾਂਗੇ A to Z ਕਾ, ਸਰਵਿਸ, ਕਵਰ, ਮੈਟ, ਨੰਬਰ ਪਲੇਟਾਂ, ਮੂਹਰੇ ਬੰਫਰ ਨਵਾਂ, ਪਿਛਲਾ ਬੰਫਰ, ਜੋ ਜੋ ਸਮਾਨ ਟੁੱਟਿਆ ਵਾ A to Z ਸਾਰਾ ਨਵਾਂ ਪਵਾ ਦੇਂਗੇ। ਐਨ ਫੁੱਲ ਤਿਆਰ ਕਰਾ ਦੇਂਗੇ, ਚਾਹੇ 50,000 ਰੁਪਇਆ ਲੱਗੇ, ਚਾਹੇ 40 ਲੱਗੇ। ਗੋਲੇ ਗੂਲੇ, ਸਾਈਡਾਂ ਸੁੱਡਾਂ, ਟਾਇਰ ਨਵੇਂ ਐ ਸਮਾਂ ਚਾਰੇ। 2017 ਮਾਡਲ ਹੈ ਬਾਈ, ਜਨਵਰੀ ਕੀ। ਕਰਮਾਂ ਵਾਲੀ ਅੱਜ ਤੱਕ ਨਾ ਕਿਤੇ ਲੱਗੀ ਹੈ ਆਪਣੇ ਤੇ, ਨਾ ਕੋਈ ਕਦੇ ਦਿੱਕਤ ਦਈ, ਨਾ ਰਸਤੇ ਮਾ ਖੜੀ। ਯੋ ਚਿੱਬ ਵੀ ਘਰੇਂ ਪਿਆ ਵਾ, ਬੈਕ ਕਰਦੇ ਵੇ। ਛੋਟੇ ਛੋਟੇ ਡੈਂਟ ਪਏ ਵੇ ਆ, ਮਤਲਬ ਤਕਰੀਬਨ ਉਹੀ ਪਏ ਵੇ ਆ, ਵੈਸੇ ਮੇਜਰ ਨਹੀਂ ਕਦੇ ਲੱਗੀ। ਯੋ ਮੂਹਰੇ ਬੰਫਰ ਹਾਲੈਂਡ ਕੀ ਲਿਫਟ ਚੱਕਦੀ ਤੀ, ਪਰਮ ਨੇ ਸਟਾਰਟ ਖੜਿਆ ਤਾ, ਯੋ ਲਿਫਟ ਨੇ ਗੱਡੀ ਤੋਲਦੀ ਤੀ ਉੱਪਰ, ਪਲੇਟ ਟੁੱਟ ਗਈ ਤੀ, ਜਾਲੀ ਟੁੱਟ ਗਈ ਤੀ। ਇਸ ਤਰ੍ਹਾਂ ਹੀ ਖੜੀ ਤੀ, ਜਿਸ ਤਰ੍ਹਾਂ ਮੂਹਰੇ ਹਾਲੈਂਡ ਖੜਿਆ ਤਾ, ਉਰੇ ਇੱਥੇ ਟੈਂਕਰ ਖੜਿਆ। ਮੈਂ ਸਟਾਰਟ ਕਰਿਆ ਤਾ ਵੀ ਚਲੋ ਥੋੜਾ ਮੋਟਾ ਤੇਲ ਗਰਮ ਹੋ ਜਾਏਗਾ, ਉਹ ਪਰਮ ਨੇ ਲਿਫਟ ਚੱਕਦੀ, ਟੁੱਟ ਗਈ ਤੀ ਮੂਹਰੇ ਤੇ ਗੱਡੀ। ਚੱਲਦੇ ਆਂ ਬਾਈ, ਇਹਨੂੰ ਖੜਾ ਕੇ ਆਵਾਂ ਆਪਾਂ ਰੋਪੜ। ਤੇ ਮੁੰਡਾ ਲੱਗਿਆ ਵਾ ਆਪਣਾ, ਉਹ ਕਰੇਗਾ ਇਹਨੂੰ ਤਿਆਰ। ਗੱਡੀ ਤੋਰਨ ਲੱਗੇ ਬਾਈ, ਸਮਾਨ ਆ ਗਿਆ ਯਾਦ। ਵਿੱਚ ਪਿਆ ਨੈਨੋ ਯੂਰੀਆ। ਖੇਤੀ ਵਾਲੀ ਗੱਡੀ ਦਾ ਹਾਲ ਮਾੜਾ ਹੋਇਆ ਵਾ, ਮਿੱਟੀ ਜਮੀ ਪਈ ਐ ਬਾਈ। ਖਬਰ ਹੈ ਕਿਆ ਲੱਦ ਲੈ, ਕੋਈ ਇਤਬਾਰ ਨਹੀਂ ਹੈਗਾ ਆਪਣਾ। ਵਿੱਚ ਪਈ ਤੀ ਸਨਕੋਰ। ਤੇ ਪਰਿਵਾਰ ਲੱਗਿਆ ਕਹਿਣ ਵੀ ਜਾਂਦੇ ਗੱਡੀ ਮਾ ਸਮਾਨ ਤੇ ਦੇਖ ਲੈ ਕਿਆ ਕਿਆ ਪਿਆ। ਇਹ ਸਟੈਟੀ ਮਾ ਤੇ ਰੇਹ ਲਿਆ ਤਾ ਬਾਈ, ਉਸ ਗੈਲ ਮਿਲੀ ਤੀ ਆਪਾਂ ਨੂੰ ਸਨਕੋਰ ਤੇ ਨੈਨੋ ਯੂਰੀਆ। ਕੱਢਾਂ ਬਾਈ ਸਮਾਨ ਹੋਰ ਪਿਆ ਥੋੜਾ ਮੋਟਾ ਅੱਗੇ, ਖਾਲੀ ਕਰਦੇ ਆ ਅੰਦਰ ਤੇ। ਪਹੁੰਚ ਗਏ ਬਾਈ ਆਪਾਂ ਰੋਪੜ, ਜਿੱਥੇ ਆਪਾਂ ਨੇ ਆਪਣੀ ਗੱਡੀ ਖੜਾਣੀ ਹੈ। ਬਾਈ ਦੋ ਤਿੰਨ ਬੰਦਿਆਂ ਦੀ ਸਲਾਹ ਆਪਾਂ ਨੇ ਆਂਦੇ ਵੇ ਵੀ ਲਈ ਹੈ। ਇੰਨਾ ਕੁ ਰੇਟ ਦੱਸਾਂ ਹਰੇਕ ਵੀ ਜਿੰਨਾ ਕੁ ਆਪਾਂ ਨੂੰ ਇਸ ਬਾਈ ਨੇ ਦੱਸਿਆ ਰੋਪੜ ਵਾਲੇ ਨੇ। ਚਲਿਓ ਚਾਹੇ ਬੰਦਾ ਲੋਕਲ ਹੈ, ਮਤਲਬ ਕੰਮ ਏਜੰਸੀ ਕੇ ਅੰਦਰ ਕਰੇਗਾ। ਏਜੰਸੀ ਮਾ ਵੀ ਰੂਮ ਵੀ ਘੋੜੀਆਂ ਘੂੜੀਆਂ ਬਣੀ ਵੀ ਹੋਆ, ਸਟੈਂਡ ਬਣੇ ਵੀ ਹੋਆ, ਸਾਰਾ ਸਿਸਟਮ ਬਹੁਤ ਵਧੀਆ ਹੋਆ। ਹੁਣ ਬਾਹਰ ਲੱਗ ਜਾ ਰੰਗ ਕਰਾਉਣ, ਕਿਤੇ ਰੇਤਾ ਲੱਗ ਜਾਏਗਾ, ਕਿਤੇ ਕੁਛ ਲੱਗ ਗਿਆ, ਕਿਤੇ ਕੁਛ ਲੱਗ ਗਿਆ। ਵਧੀਆ ਤਰੀਕੇ ਨਾਲ ਆਪਣੀ ਗੱਡੀ ਤਿਆਰ ਹੋ ਜਾਏਗੀ। ਨਾਲੇ A to Z service ਕਹਿ ਰਿਹਾ ਕਰ ਦਿਆਂਗਾ, seat cover, mat, denting, painting, colour, coating, deep cleaning ਹੋਆ ਇੱਕ ਸਾਰੀ ਉਹ ਹੋ ਜਾਏਗੀ ਆਪਣੀ ਗੱਡੀ ਕੀ।
ਪਰਾਂ ਤੇ ਆ ਰਿਹਾ ਗੱਗੂ। ਗੱਗੂ ਨੇ ਪਹਿਲਾਂ ਆਪਣੀ ਵਰਨਾ ਤਿਆਰ ਕਰਾਈ ਹੈ ਉਰੇ ਮੁੰਡੇ ਵਾ, ਬਹੁਤ ਵਧੀਆ ਤਿਆਰ ਕਰੀ ਹੈ। ਪਹਿਲਾਂ ਮਨ ਤਾਂ ਵੀਰ ਆਪਣਾ ਬਲੈਰੋ ਗੱਡੀ ਨਵੀਂ ਲੈਣੇ ਗਾ। ਇੱਕ ਆਪਾਂ ਨੂੰ ਵੀ ਥੋੜ੍ਹਾ ਜਿਹਾ ਕੰਮ ਕਰਨਾ ਪੈ ਗਿਆ, ਜ਼ਮੀਨ ਲਈ ਆਪਾਂ ਨੇ, ਉੱਧਰ ਆਪਾਂ ਨੇ ਪੈਸੇ ਇਨਵੈਸਟ ਕਰੇ ਆ। ਇਸ ਕਾਰਨ ਜੇ ਆਪਾਂ ਗੱਡੀ ਲਏ ਆ ਬਲੈਰੋ, ਫਿਰ ਆਪਣਾ ਹੱਥ ਟਾਈਟ ਹੋਆ। ਇਹ ਆਪਾਂ ਨੇ ਫੜ ਧੜ ਕੇ ਪੈਸੇ ਇਨਵੈਸਟ ਕਰੇ ਆ, ਆਪਣਾ ਕੰਮ ਕਰਿਆ। ਪਹਿਲਾਂ ਆਪਾਂ ਉਹ ਪੈਸੇ ਤਾਰੇਂਗੇ, ਫਿਰ ਆਪਾਂ ਗੱਡੀ ਲਏਂਗੇ ਨਵੀਂ। ਪਹਿਲਾਂ ਆਪਣਾ ਪੂਰਾ ਮਨ ਤਾਂ ਵੀ 12ਵੇਂ ਮਹੀਨੇ ਦੀ 10 ਤਰੀਕ ਨੂੰ ਬਲੈਰੋ ਲਿਆਵਾਂਗੇ ਨਵੀਂ। ਇਹ ਆਪਣਾ ਇਹੀ ਮਨ ਹੈ ਵੀ 2 ਕੁ ਸਾਲ ਇਹਨੂੰ ਹੋਰ ਚਲਾ ਲਏ ਆ। ਹਾਲਤ ਜ਼ਿਆਦਾ ਖਰਾਬ ਹੋ ਗਈ ਬਾਹਰ ਤੇ, ਕਿਤੇ ਵਿਆਹ ਸ਼ਾਦੀ ਮਾ ਜਹਾਂ ਜਾਂ ਕਿਤੇ ਵੀ ਫੰਕਸ਼ਨ ਮਾ ਜਹਾਂ, ਖੜੀ ਵੀ ਓਪਰੀ ਲਗਾ ਬਹੁਤ। ਅਗਲਾ ਕਹਾ ਪਤਾ ਨਹੀਂ ਕਿਆ ਕਰਿਆ ਵਾ ਗੱਡੀ ਵਾਲੇ, ਇੰਨਾ ਮਾੜਾ ਹਾਲ ਕਰਿਆ ਪਿਆ। ਚਲੋ ਜੀ, ਮਿਲਾਂ ਪਹੁੰਚ ਕੇ। ਆ ਗਏ ਬਾਈ, ਗੱਡੀ ਛੱਡ ਆਏ। 3:30 ਹੋ ਗਏ ਸ਼ਾਮ ਕੇ। ਰੇਹ ਪੈਂਦਾ ਨਹੀਂ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਆਪਾਂ ਲਿਆਵਾਂ ਬਾਈ ਹਾਲੈਂਡ ਕੀ ਸਰਵਿਸ ਕਰਾ ਕੇ ਰਾਜਪੁਰ ਏਜੰਸੀ ਚ, ਗੈਲੇ ਨੰਬਰ ਪਲੇਟਾਂ ਲੱਗਣੀਆਂ ਹੈਗੀਆਂ, ਨੰਬਰ ਪਲੇਟਾਂ ਲਿਆਵਾਂ ਲਵਾ ਕੇ। ਗੱਡੀ ਬਿਨਾਂ ਬਾਈ ਬਹੁਤ ਔਖਾ ਸਰੇਗਾ। 20 ਦਿਨ ਦਾ ਟਾਈਮ ਲਿਆ ਉਹਨਾਂ ਨੇ। ਵਿਚਾਰੀ ਦੀਆਂ ਪੈੜਾਂ ਰਹਿ ਗਈਆਂ ਅੱਜ ਉਰੇ, ਚਲੀ ਗਈ ਗੱਡੀ। ਆਂਦੇ ਬਾਈ ਮੈਂ ਟਰੱਕ ਮਾ ਆਇਆ ਗੱਗੂ ਵੱਲ, ਤਾਂ ਕਰਕੇ ਟਾਈਮ ਬਹੁਤ ਲੱਗ ਗਿਆ। ਹਵਾ ਬਹੁਤ ਤੇਜ਼ ਚੱਲ ਰਹੀ ਹੈ, ਨਹੀਂ ਆਪਣਾ ਰੇਹ ਪਾਣੇ ਦਾ ਮਨ ਤਾਂ। ਚੱਲ ਉਹ ਵੀ ਜ਼ਰੂਰੀ ਹੈ ਬਾਈ, ਫਿਰ ਅੱਗੇ ਅੱਗੇ ਹੱਥ ਟਾਈਟ ਹੁੰਦਾ ਚਲਿਆ ਜਾ। ਹਾਈ ਕੰਮ ਕਰਾ ਲਏ ਆ, ਸਰਵਿਸ ਲਿਆਵਾਂ ਬਾਈ ਕਰਾ ਕੇ ਕੀ ਰਾਜਪੁਰੇ ਨੂੰ। ਬੇਲਾ ਚਾਚਾ ਆ ਰਿਹਾ। ਗੱਡੀ ਬਾਈ 20 ਦਿਨ ਲੱਗੇਂਗੇ, ਮੈਂ ਕਿਹਾ ਵੀ ਨਵੇਂ ਸਾਲ ਤੇ ਪਹਿਲਾਂ ਦੇ ਦਿਓ ਗੱਡੀ। ਚੱਲਦੇ ਆਂ ਬਾਈ ਆਪਾਂ ਰਾਜਪੁਰੇ ਨੂੰ। ਪਹੁੰਚ ਗਏ ਬਾਈ ਵਰਕਸ਼ਾਪ। ਵੀਰ ਆਪਣੀ ਵੇਟ ਕਰ ਰਿਹਾ ਤਾ ਬਿੰਦਰੀ ਕੁੱਥਾ ਖੇੜੀ। ਟਾਈਮ ਵੱਜ ਗਏ 4, 3:45 ਦਾ ਟਾਈਮ ਦਿਆ ਤਾ ਬਾਈ ਨੂੰ, 15 ਮਿੰਟ ਲੇਟ ਹੋ ਗਏ ਆਪਾਂ। ਲੱਗ ਗਏ ਬਾਈ ਬੰਦੇ। ਆਪਣਾ ਪੜੋਸੀ ਵੀਰ ਹੈ, ਗਵਾਂਢੀ ਭਾਈ ਕੁੱਥਾ ਖੇੜੀ ਦੇ। ਪੁੱਛ ਕੇ ਆਏ ਦੇ ਵੀਰ ਨੂੰ, ਫੋਨ ਕਰਕੇ ਆਏ ਦੇ ਵੀ ਥੋੜ੍ਹਾ ਲੇਟ ਹੋ ਜਾਏਂਗੇ।
ਹਾਂਜੀ।
ਸਰਵਿਸ ਹੋ ਜਾਏਗੀ ਬਾਈ, ਗਰੀਸ ਹੋ ਜਾਏਗਾ ਇਹਨੂੰ। ਇੱਕ ਪਿੱਛੇ ਆਪਣਾ ਹੁੱਕ ਕੇ ਨਟ ਢਿੱਲੇ ਹੋਏ ਵੇ ਆ, ਨੇ ਟਾਈਟ ਹੋ ਜਾਏਂਗੇ, ਹੱਥ ਫਿਰ ਜਾਏਗਾ ਇਹਨਾਂ ਪਰ। ਹਾਂਜੀ, ਬਦਲੇ ਗਏ ਬਈ ਫਿਲਟਰ, ਲਿਫਟ ਫਿਲਟਰ ਆਪਾਂ ਨੇ ਉਹੀ ਰੱਖ ਲਿਆ, ਪਿਛਲੀ ਸਰਵਿਸ ਬਦਲਿਆ ਤਾ। ਇੱਕ ਬਾਈ ਆਪਾਂ ਨੇ ਉਹ ਕੱਢ ਤੀ ਇਸਕੀ ਯਾਰ, ਇਸ ਮਾ ਯਾਰ ਬਹੁਤ ਗੰਦ ਜਮੇ ਕਰੇ ਦਾ, ਟਰੈਕਟਰ ਹਵਾ ਲਈ ਜਾਏ ਦਾ, ਸਿੱਧਾ ਕਰ ਦਿਆ। ਡੀਜ਼ਲ ਫਿਲਟਰ ਬਦਲੇ ਗਏ, ਗਰੀਸ ਹੋ ਗਿਆ ਸਾਰਾ ਟਰੈਕਟਰ। ਉਰੇ ਵੀ ਉਹੀ ਗੰਨ ਹੈ ਜਿਹੜੀ ਆਪਣੇ ਪਾ ਘਰਾਂ, ਬਹੁਤ ਨਜ਼ਾਰੇ ਗਰੀਸ ਆਇਆ ਹੋਇਆ ਟਰੈਕਟਰ ਨੂੰ ਸਾਰੇ ਨੂੰ। ਪਿੱਛੇ ਵੀ ਹੋ ਗਿਆ ਗਰੀਸ A to Z। ਬਾਕੀ ਡੰਡੇ ਡੁੰਡਿਆਂ ਨੂੰ ਆਪਣਾ ਕਰਿਆ ਵਾ CNH।
ਸਾਰਾ ਪਾਰਟ।
ਦੇਸੀ ਘੀ ਵਰਗਾ ਪਿਆ ਤੇਲ। ਫਿਲਟਰ ਵੀ ਬਾਈ ਆਪਾਂ ਨਵਾਂ ਪਾ ਰਹੇ ਹਾਂ ਉਹ ਆਪਣਾ। ਪਿੱਛੇ ਆਪਣਾ ਟਰੈਕਟਰ ਕਰੇ ਪਰ ਚੱਲਿਆ ਜ਼ਿਆਦਾ, ਟੋਆ ਪੱਧਰ ਕਰਿਆ ਤਾ ਆਪਾਂ ਨੇ, ਇਸ ਕਰਕੇ ਗੰਦਾ ਹੋਇਆ ਵਾ ਤਾ ਬਹੁਤਾ, ਨਵਾਂ ਪਾ ਦੇ ਆ। ਇਹਨਾਂ ਨੂੰ ਵੀ ਬਾਈ ਚੰਗੀ ਤਰ੍ਹਾਂ ਆ ਗਿਆ ਗਰੀਸ। ਥੱਲੇ ਨੂੰ ਲੱਗ ਨਿੱਪਲਾਂ ਇਸਕੇ, ਉੱਪਰ ਨੂੰ ਲੱਗ ਗਿਆ।
ਤੇਲ ਪਾਣਾ ਕਾਲਾ?
ਪਾ ਦਿਓ ਜੀ। ਹੋ ਗਈ ਬਾਈ ਸਰਵਿਸ। 5481 ਰੁਪਈਆ ਬਣਿਆ। ਗੂਗਲ ਪੇ ਕਰ ਦਿਆ 5480। ਨੰਬਰ ਪਲੇਟਾਂ ਲੱਗ ਗਈਆਂ ਬਾਈ ਆਪਣੀਆਂ, PB 11 DH 8496। ਬਾਲਟੀ ਰੱਖ ਲਈ ਆਪਾਂ ਨੇ ਤੇਲ ਵਾਲੀ। ਅਗਲੀ ਨੰਬਰ ਪਲੇਟ ਲਾ ਰਹੇ ਹਾਂ ਬਾਈ। ਚਲਾਂ ਬਾਈ ਨੰਬਰ ਪਲੇਟ ਲਵਾ ਕੇ।